ਹਾਂਜੀ, ਸਵਾਗਤ ਕਰਦੇ ਤੁਹਾਡਾ ਜੀ ਆਪਣੇ ਚੈਨਲ Vijay Gocha dairy farm 'ਚ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਝੋਟੀਆਂ ਦਿਖਾ ਰਹੇ ਹਾਂ, ਬਹੁਤ ਸ਼ੌਕੀਨ ਝੋਟੀਆਂ, ਫੁੱਲ ਰਿਕਾਰਡ, ਅੱਗੇ ਮਦਰ ਰਿਕਾਰਡ ਵੀ ਫੁੱਲ। ਵੀਡੀਓ ਬਣਾ ਰਹੇ ਹਾਂ ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ ਤੇ ਡਿਸਟ੍ਰਿਕਟ ਆ ਗਿਆ ਬਠਿੰਡਾ। ਫੋਨ ਨੰਬਰ 9888224013। ਆਓ ਜੀ, ਦਿੰਨੇ ਕੱਟੀਆਂ ਦੀ ਡਿਟੇਲ ਤੁਹਾਨੂੰ। ਫਸਟ ਨੰਬਰ ਕੱਟੀ ਆ ਗਈ ਜੀ ਵੀਰਾਵਲੀ ਵਾਲਿਆਂ ਦੀ, ਭੀਮ ਬੁੱਲ ਦੀ ਕੱਟੀ ਆ ਜੀ, ABC ਵਾਲਿਆਂ ਦੀ। ਜਿਹੜਾ ਮਦਰ ਰਿਕਾਰਡ ਸੀਗਾ ਜੀ ਇਹਦਾ 17 ਕਿਲੋ ਦਾ ਸੀਗਾ। ਬਹੁਤ ਸ਼ੌਕੀਨ ਪਿੱਠ ਪੂੜਾ, ਬਹੁਤ ਸ਼ੌਕੀਨ ਕੱਟੀ ਦਾ, ਖੜਨੀ ਦੇਖੋ ਕੱਟੀ ਦੀ। ਸਾਰੀ ਪਲੇਨ ਪਈ ਆ ਕੱਟੀ, ਸਾਫ਼ ਜਮਾਂ ਪੱਧਰ। 2 ਮਹੀਨਿਆਂ ਨੂੰ ਕੱਟੀ ਟੀਕਾ ਲੈਣ ਦੇ ਬਿਲਕੁਲ ਕਾਬਲ ਹੈ। ਅੱਗੇ ਆ ਗਈ 2 ਨੰਬਰ ਕੱਟੀ, ਇਹ ਆ ਗਈ ਵੀਰਾ ਵਾਲਿਆਂ ਦੀ ਭਾਦਰਾ ਦੀ ਕੱਟੀ, ABC ਦੇ ਬੁੱਲ ਭਾਦਰੇ ਦੀ ਆ ਗਈ ਜੀ ਇਹ। ਰਿੰਗ ਸਿੰਗ ਜਮਾਂ, ਪਿੱਠ ਪੂੜਾ ਦੇਖੋ। ਤੇ ਅੱਗੇ ਮਦਰ ਰਿਕਾਰਡ ਸੀਗਾ ਜੀ 16 ਕਿਲੋ ਦਾ, ਤੇ ਜਿਹੜੀ ਮਦਰ ਸੀਗੀ ਜੀ ਰਾਕੇ ਦੀ ਸੀ। ਬਹੁਤ ਸ਼ੌਕੀਨ ਕੱਟੀ ਇਹ ਵੀ, ਕੱਦ ਕਾਠ ਇਹ ਵੀ 3-4 ਮਹੀਨਿਆਂ ਨੂੰ ਕੱਟੀ ਦੇ ਟੀਕਾ ਲੈਣ ਦੇ ਬਿਲਕੁਲ ਕਾਬਲ ਹੈ। ਅੱਗੇ ਆ ਗਈ 3 ਨੰਬਰ, ਇਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੀ, ਲਕਸ਼ਮੀ ਵਾਲਿਆਂ ਦੀ। ਇਹ ਹੈਗੀ ਆ ਆਪਣੇ ਕੋਹੀਨੂਰ ਦੀ। ਬਹੁਤ ਸ਼ੌਕੀਨ ਕੱਟੀ ਹੈ ਤੇ ਜੈਡ ਬਲੈਕ, ਰਿੰਗ ਸਿੰਗ ਜਮਾਂ। ਤੇ ਮਦਰ ਰਿਕਾਰਡ ਸੀਗਾ ਜਿਹੜਾ ਇਹਦਾ 16.5 ਕਿਲੋ ਦਾ। ਤਿੰਨੇ ਕੱਟੀਆਂ ਹਰਿਆਣੇ ਦੀਆਂ। ਫੋਨ ਨੰਬਰ ਸਕਰੀਨ 'ਤੇ ਚੱਲਦਾ। ਜਿਹੜੇ ਇਹਨਾਂ ਦੇ ਮੁੱਲ ਆ ਫੋਨ 'ਤੇ ਹੋਣਗੇ ਤੇ ਜਾਇਜ਼ ਹੋਣਗੇ ਬਿਲਕੁਲ। ਵੀਡੀਓ ਦੇਖਣ ਲਈ ਧੰਨਵਾਦ। ਕਮੈਂਟ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ। ਚੈਨਲ ਨੂੰ ਫੋਲੋ ਕਰ ਲਓ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਜਲਦੀ ਪਹੁੰਚ ਸਕੇ। ਧੰਨਵਾਦ ਜੀ।